ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ ਬਖਸ਼ਣ ਪ੍ਰਮਾਤਮਾ ਤੁਹਾਨੂੰ ਜੋ ਵੀ ਇਹ ਵੀਡੀਓ ਸੁਣ ਰਹੇ ਨੇ। ਆਓ ਅੱਜ ਆਪਾਂ ਇੱਕ ਬਹੁਤ ਹੀ ਪਿਆਰੇ ਗੁਰਸਿੱਖ ਦੀ ਤੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਬਹੁਤ ਪਿਆਰੀ ਸਾਖੀ ਤੇ ਗੁਰ ਇਤਿਹਾਸ ਨੂੰ ਸਰਵਣ ਕਰੀਏ। ਅੱਜ ਦੀ ਇਸ ਵੀਡੀਓ ਦੇ ਵਿੱਚ ਤੁਸੀਂ ਜਾਣੋਗੇ ਕਿ ਕਿਵੇਂ ਗੁਰੂ ਦੇ ਪਿਆਰੇ ਆਪਣੇ ਗੁਰੂ ਦੇ ਬਚਨਾਂ ਨੂੰ ਤੋੜ ਸਿਰੇ ਨਿਭਾਉਂਦੇ ਨੇ। ਆਓ ਜੀ ਆਪਾਂ ਇਸ ਸਾਖੀ ਨੂੰ ਪੂਰਾ ਅੰਤ ਤੱਕ ਸਰਵਣ ਕਰਦੇ ਹਾਂ। ਵੀਡੀਓ ਪੂਰੀ ਅੰਤ ਤੱਕ ਦੇਖਿਓ, ਬਿਲਕੁਲ ਵੀ ਸਕਿਪ ਨਾ ਕਰਿਓ ਜੀ। ਕਹਿੰਦੇ ਆ ਇੱਕ ਵਾਰ ਕਾਬਲ ਦੀ ਸੰਗਤ ਗੁਰੂ ਦਰਸ਼ਨਾਂ ਨੂੰ ਆਈ ਤਾਂ ਉਹਨਾਂ ਨਾਲ ਭਾਈ ਕਰੋੜੀ ਮੱਲ ਵੀ ਆਏ, ਜਿਹੜੇ ਕਿ ਇੱਕ ਚੰਗੀ ਨਸਲ ਦੇ ਘੋੜੇ ਗੁਲਬਾਗ ਤੇ ਦਿਲਬਾਗ ਗੁਰੂ ਪਾਤਸ਼ਾਹ ਨੂੰ ਭੇਟਾ ਕਰਨ ਵਾਸਤੇ ਲੈ ਕੇ ਆਏ ਸੀ। ਜਦੋਂ ਇਹ ਸਾਰੀ ਸੰਗਤ ਲਾਹੌਰ ਵਿੱਚ ਘੁੰਮ ਰਹੀ ਸੀ, ਜਾ ਰਹੀ ਸੀ, ਤਾਂ ਲਾਹੌਰ ਦੇ ਹਾਕਮ ਅਨਾਇਤ ਉੱਲਾ ਦੀ ਨਜ਼ਰ ਉਹਨਾਂ ਘੋੜਿਆਂ ਤੇ ਪੈ ਗਈ। ਸੰਗਤ ਜੀ, ਅਨਾਇਤ ਉੱਲਾ ਨੇ ਉਹ ਘੋੜੇ ਜਦੋਂ ਦੇਖੇ ਤੇ ਉਹਨੂੰ ਮੁੱਲ ਲੈਣੇ ਚਾਹੇ, ਪਰ ਕਰੋੜੀ ਮੱਲ ਨੇ ਇਹ ਕਹਿ ਕੇ ਨਾ ਕਰਤੀ ਕਿ ਇਹ ਘੋੜੇ ਉਹ ਵੇਚਣ ਵਾਸਤੇ ਨਹੀਂ ਲੈ ਕੇ ਜਾ ਰਿਹਾ, ਬਲਕਿ ਆਪਣੇ ਇਸ਼ਟ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਭੇਟਾ ਚੜਾਉਣ ਵਾਸਤੇ ਜਾ ਰਿਹਾ, ਉਹਨਾਂ ਦੀ ਸੇਵਾ ਲਈ ਲੈ ਕੇ ਜਾ ਰਿਹਾ। ਹਾਕਮ ਉਹਦੀ ਇਹ ਗੱਲ ਸੁਣ ਕੇ ਬਹੁਤ ਚਿੜ ਗਿਆ ਤੇ ਗੁੱਸੇ ਦੇ ਵਿੱਚ ਉਹਨੇ ਉਹ ਦੋਵੇਂ ਘੋੜੇ ਬਿਨਾਂ ਮੁੱਲ ਦਿੱਤਿਆਂ ਉਹਨਾਂ ਤੋਂ ਖੋਹ ਲਏ ਜੀ। ਜਦੋਂ ਕਾਬਲ ਦੀ ਸੰਗਤ ਗੁਰੂ ਪਾਤਸ਼ਾਹ ਜੀ ਦੇ ਪਾਸ ਪਹੁੰਚੀ, ਸਾਰੀ ਸੰਗਤ ਜੋ ਵੀ ਕਾਰ ਭੇਟਾ ਲੈ ਕੇ ਆਈ ਸੀ ਉਹਨਾਂ ਨੇ ਉਹ ਗੁਰੂ ਪਾਤਸ਼ਾਹ ਜੀ ਦੇ ਅੱਗੇ ਰੱਖ ਕੇ ਮੱਥਾ ਟੇਕਣਾ ਕੀਤਾ ਤੇ ਅੱਗੇ ਜਾ ਕੇ ਗੁਰੂ ਪਾਤਸ਼ਾਹ ਜੀ ਦੇ ਬੈਠ ਗਈਆਂ। ਪਰ ਕਰੋੜੀ ਮੱਲ ਕੋਈ ਭੇਟਾ ਅੱਗੇ ਰੱਖਣ ਦੀ ਥਾਂ ਉਦਾਸ ਲਹਿਜੇ 'ਚ ਬੋਲਿਆ, ਕਹਿੰਦਾ ਮਹਾਰਾਜ, ਮੈਂ ਆਪ ਜੀ ਨੂੰ ਭੇਟਾ ਕਰਨ ਵਾਸਤੇ ਦੋ ਵਧੀਆ ਨਸਲ ਦੇ ਘੋੜੇ ਗੁਲਬਾਗ ਤੇ ਦਿਲਬਾਗ ਲਿਆਇਆ ਸੀ, ਪਰ ਰਾਹ ਦੇ ਵਿੱਚ ਲਾਹੌਰ ਦੇ ਹਾਕਮ ਅਨਾਇਤ ਉੱਲਾ ਨੇ ਖੋਹ ਲਏ ਨੇ। ਮੇਰੇ ਪਾਤਸ਼ਾਹ, ਹੁਣ ਮੇਰੇ ਪਾਸ ਆਪ ਜੀ ਨੂੰ ਕਾਰ ਭੇਟਾ ਕਰਨ ਲਈ ਕੁਝ ਵੀ ਨਹੀਂ ਬਚਿਆ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਉਹਨੂੰ ਦਿਲਾਸਾ ਦਿੱਤਾ ਤੇ ਹੱਸਦੇ ਹੋਏ ਬੋਲੇ, ਕਹਿੰਦੇ ਭਾਈ ਸਿੱਖਾ, ਤੇਰੇ ਘੋੜੇ ਸਾਨੂੰ ਪਹੁੰਚ ਗਏ ਨੇ। ਜਿਸ ਵੇਲੇ ਤੂੰ ਘੋੜੇ ਲੈ ਕੇ ਤੁਰਿਆ ਸੈਂ ਨਾ, ਉਹੀ ਉਸੇ ਵੇਲੇ ਉਹ ਘੋੜੇ ਸਾਡੇ ਹੋ ਗਏ ਸਨ। ਉਹਨਾਂ ਨੂੰ ਹੁਣ ਅਸੀਂ ਆਪੇ ਲੈ ਆਵਾਂਗੇ, ਤੂੰ ਫਿਕਰ ਨਾ ਕਰ, ਅਸੀਂ ਤੇਰੇ ਤੇ ਬਹੁਤ ਖੁਸ਼ ਹਾਂ, ਤੇਰੀ ਇਸ ਕੀਮਤੀ ਭੇਟਾ ਨੂੰ ਅਸੀਂ ਪ੍ਰਾਪਤ ਕਰਕੇ ਹੀ ਛੱਡਾਂਗੇ। ਭਾਈ ਕਰੋੜੀ ਮੱਲ ਨੂੰ ਹੁਣ ਤਸੱਲੀ ਹੋ ਗਈ ਤੇ ਉਹ ਵੀ ਖੁਸ਼ ਹੋ ਗਿਆ ਸੱਚੇ ਪਾਤਸ਼ਾਹ ਜੀ ਦੇ ਇਹਨਾਂ ਬਚਨਾਂ ਨੂੰ ਸੁਣ ਕੇ। ਗੁਰੂ ਸਾਹਿਬ ਨੇ ਫਿਰ ਬਿਧੀ ਚੰਦ ਨੂੰ ਆਪਣੇ ਪਾਸ ਬੁਲਾਇਆ ਜੀ। ਸਾਖੀ ਨੂੰ ਪੂਰਾ ਧਿਆਨ ਨਾਲ ਸੁਣਨਾ ਕਰਿਓ। ਸੱਚੇ ਪਾਤਸ਼ਾਹ ਜੀ ਨੇ ਬਿਧੀ ਚੰਦ ਨੂੰ ਥਾਪੜਾ ਦਿੱਤਾ ਤੇ ਪੰਜਾਂ ਗੁਰੂਆਂ ਦਾ ਨਾਮ ਲੈ ਕੇ ਅਰਦਾਸ ਕੀਤੀ ਤੇ ਉਹਨਾਂ ਨੂੰ ਲਾਹੌਰ ਵੱਲ ਨੂੰ ਘੱਲ ਦਿੱਤਾ। ਬਿਧੀ ਚੰਦ ਲਾਹੌਰ ਪਹੁੰਚ ਕੇ ਭਾਈ ਜੀਵਨ ਸਿੰਘ ਦੇ ਘਰ ਠਹਿਰਦੇ ਨੇ। ਅਗਲੇ ਦਿਨ ਉਹ ਇੱਕ ਘਾਹੀ ਦਾ ਭੇਸ਼ ਧਾਰ ਲੈਂਦੇ ਨੇ ਤੇ ਵਧੀਆ ਘਾਹ ਦੀ ਇੱਕ ਪੰਡ ਖੋਦ ਕੇ ਝਾੜ ਕੇ ਕਿਲ੍ਹੇ ਦੇ ਬਾਹਰ ਵਾਲੀ ਦੀਵਾਰ ਕੋਲ ਜਾ ਬੈਠਦੇ ਨੇ। ਘੋੜਿਆਂ ਦਾ ਸੌਦਾਗਰ ਸੈਦੇ ਖਾਂ ਜਦੋਂ ਬਾਹਰ ਆਇਆ ਤਾਂ ਵਧੀਆ ਘਾਹ ਵੇਖ ਕੇ ਬਹੁਤ ਖੁਸ਼ ਤੇ ਪ੍ਰਸੰਨ ਹੋਇਆ ਤੇ ਉਹਨੇ ਘੋੜੇ ਨੂੰ ਘਾਹ ਪਾਉਣ ਲਈ ਜਦੋਂ ਇਹਦਾ ਰੇਟ ਪੁੱਛਿਆ ਤਾਂ ਘਾਹ ਵੀ ਬਹੁਤ ਸਸਤੇ ਮੁੱਲ ਤੇ ਮਿਲ ਗਿਆ। ਇਹ ਤੇ ਉਹ ਹੋਰ ਜ਼ਿਆਦਾ ਖੁਸ਼ ਹੋ ਗਿਆ।
ਉਹ ਘਾਹ ਬਿਧੀ ਚੰਦ ਨੂੰ ਪੰਡ ਚੁਕਾਈ ਤੇ ਕਿਹਾ ਕਿ ਘੋੜਿਆਂ ਨੂੰ ਪਾਇਆ। ਘੋੜਿਆਂ ਨੂੰ ਪਾਉਣ ਲਈ ਜਦੋਂ ਉਹਨੂੰ ਕਿਹਾ, ਉਹਨੂੰ ਸ਼ਾਹੀ ਅਸਤਬਲ ਵਿੱਚ ਲੈ ਗਏ ਜੀ। ਭਾਈ ਬਿਧੀ ਚੰਦ ਘੋੜਿਆਂ ਨੂੰ ਘਾਹ ਪਾਉਂਦੇ ਰਹੇ ਤੇ ਉਹਨਾਂ ਨੂੰ ਪਲੋਸ ਕੇ ਪਿਆਰ ਵੀ ਦਿੰਦੇ ਰਹੇ। ਭਾਈ ਬਿਧੀ ਚੰਦ ਜੀ ਫਿਰ ਹਰ ਰੋਜ਼ ਘਾਹ ਲਿਆਉਂਦੇ, ਘੋੜਿਆਂ ਨੂੰ ਪਾਉਂਦੇ। ਇਹ ਨਿੱਤ ਦੀ ਸੇਵਾ ਸੰਭਾਲ ਕਰਕੇ ਘੋੜੇ ਵੀ ਭਾਈ ਬਿਧੀ ਚੰਦ ਜੀ ਨੂੰ ਚੰਗੀ ਤਰ੍ਹਾਂ ਪਛਾਣਨ ਲੱਗ ਗਏ, ਮੋਹ ਕਰਨ ਲੱਗ ਗਏ, ਕਿਉਂਕਿ ਜਾਨਵਰ ਤਾਂ ਹੁੰਦਾ ਹੀ ਮੋਹ ਦਾ ਭੁੱਖਾ ਹੈ ਜੀ। ਤੇ ਜਦੋਂ ਉਹ ਘਾਹ ਲੈ ਕੇ ਆਉਂਦੇ, ਘੋੜੇ ਉਹਨਾਂ ਨੂੰ ਦੇਖ ਕੇ ਦੂਰੋਂ ਹੀ ਹਿਣਕ ਪੈਂਦੇ। ਸੈਦੇ ਖਾਂ ਨੇ ਭਾਈ ਬਿਧੀ ਚੰਦ ਦਾ ਇੰਨਾ ਪ੍ਰੇਮ ਵੇਖ ਕੇ ਉਹਨਾਂ ਨੂੰ ਘੋੜਿਆਂ ਦੀ ਪੱਕੀ ਸੇਵਾ ਲਈ ਰੱਖ ਲਿਆ, ਨੌਕਰੀ ਤੇ ਰੱਖ ਲਿਆ। ਆਪ ਉਹ ਬੜੇ ਭੋਲੇ ਭਾਲੇ ਭਾਈ ਬਿਧੀ ਚੰਦ ਜੀ ਬਣ ਕੇ ਰਹਿੰਦੇ ਬਿਲਕੁਲ, ਤੇ ਘੋੜਿਆਂ ਨਾਲ ਪਰ ਉਹ ਆਪਣਾ ਸਨੇਹ ਦਿਨ ਬ ਦਿਨ ਵਧਾਈ ਜਾ ਰਹੇ ਸੀ ਅੰਦਰੋਂ ਅੰਦਰੀ। ਹਰ ਰੋਜ਼ ਉਨ ਉਹ ਕੀ ਕਰਦੇ ਜੀ, ਇੱਕ ਪੱਥਰ ਚੁੱਕਦੇ ਤੇ ਬਾਹਰ ਦਰਿਆ ਦੇ ਵਿੱਚ ਸੁੱਟ ਆਉਂਦੇ। ਦਰਿਆ ਰਾਵੀ ਕਿਲ੍ਹੇ ਦੀਆਂ ਕੰਧਾਂ ਨੂੰ ਛੂਹ ਕੇ ਵਹਿੰਦਾ ਸੀ, ਕਿਉਂਕਿ ਪੱਥਰ ਸੁੱਟਣ ਦੇ ਖੜਾਕ ਨੂੰ ਸੁਣ ਕੇ ਕਈ ਵਾਰ ਜਦੋਂ ਚੌਂਕੀਦਾਰ ਉਹਨੂੰ ਵੇਖਣ ਆਉਂਦੇ ਤੇ ਉੱਥੇ ਉਹਨਾਂ ਨੂੰ ਕੁਝ ਨਾ ਦਿਸਦਾ, ਤੇ ਅਖੀਰ ਉਹਨਾਂ ਸਮਝਿਆ ਕਿ ਕੋਈ ਜਾਨਵਰ ਕਿਲ੍ਹੇ ਦੀ ਕੰਧ ਦੇ ਨਾਲ ਟਕਰਾਇਆ ਹੋਣਾ। ਇਸ ਲਈ ਇਸ ਪਾਸਿਓਂ ਹੁਣ ਹੌਲੀ ਹੌਲੀ ਉਹ ਅਵੇਸਲੇ ਹੁੰਦੇ ਗਏ, ਜਦੋਂ ਰੋਜ਼ ਹੀ ਉਹ ਖੜਕਾ ਸੁਣਦੇ। ਭਾਈ ਬਿਧੀ ਚੰਦ ਆਪਣੀ ਤਨਖਾਹ ਵੀ ਪਹਿਰੇਦਾਰਾਂ ਨੂੰ ਖਵਾ ਪਿਆ ਛੱਡਦੇ ਸੀ, ਇਸ ਕਰਕੇ ਪਹਿਰੇਦਾਰਾਂ ਨਾਲ ਵੀ ਉਹਨਾਂ ਦਾ ਚੰਗਾ ਮੋਹ ਤੇ ਸੀਗਾ ਜੀ। ਜਦੋਂ ਭਾਈ ਬਿਧੀ ਚੰਦ ਜੀ ਨੂੰ ਅਗਲੀ ਤਨਖਾਹ ਮਿਲੀ ਨਾ ਸੰਗਤ ਜੀ, ਉਹਨਾਂ ਨੇ ਉਹ ਸਾਰੀ ਤਨਖਾਹ ਪਹਿਰੇਦਾਰਾਂ ਨੂੰ ਖਵਾਉਣ ਪਿਆਉਣ 'ਚ ਲਾ ਤੀ। ਉਹਨਾਂ ਨੂੰ ਇੰਨਾ ਖਵਾਇਆ ਪਿਆਇਆ ਕਿ ਉਹ ਖਾ ਪੀ ਕੇ ਬਿਲਕੁਲ ਕਹਿ ਲਓ ਕਿ ਅਵੇਸਲੇ ਜਿਹੇ ਹੋ ਕੇ, ਸੁਸਤ ਜਿਹੇ ਹੋ ਕੇ ਸੌਂ ਗਏ ਨੇ। ਬਿਧੀ ਚੰਦ ਨੇ ਫਿਰ ਉਹਨਾਂ ਨੂੰ ਇੱਕ ਕਮਰੇ ਦੇ ਵਿੱਚ ਬੰਦ ਕਰ ਦਿੱਤਾ ਜਦੋਂ ਉਹ ਬੇਹੋਸ਼ ਹੋ ਗਏ, ਤੇ ਉਹਦੀਆਂ ਚਾਬੀਆਂ ਲਈਆਂ, ਘੋੜੇ ਗੁਲਬਾਗ ਨੂੰ ਖੋਲ੍ਹਿਆ, ਪਿੱਛੋਂ ਉਹਨਾਂ ਨੇ ਥੋੜ੍ਹਾ ਜਿਹਾ ਘੋੜਾ ਪਿੱਛੇ ਕੀਤਾ, ਪਿੱਛੇ ਹਟਾ ਕੇ ਇੰਨੇ ਜ਼ੋਰ ਨਾਲ ਘੋੜੇ ਨੂੰ ਦੌੜਾ ਕੇ ਛਾਲ ਮਾਰੀ ਕਿ ਬਿਧੀ ਚੰਦ ਦੇ ਸਮੇਤ ਘੋੜਾ ਕਿਲ੍ਹਾ ਟੱਪ ਕੇ ਦਰਿਆ ਵਿੱਚ ਕੁੱਦ ਗਿਆ ਜੀ। ਭਾਈ ਬਿਧੀ ਚੰਦ ਨੇ ਘੋੜਾ ਗੁਰੂ ਪਾਤਸ਼ਾਹ ਜੀ ਨੂੰ ਜਾ ਪੇਸ਼ ਕੀਤਾ। ਸੱਚੇ ਪਾਤਸ਼ਾਹ ਜੀ ਨੇ ਭਰੀ ਸੰਗਤ ਵਿੱਚ ਭਾਈ ਬਿਧੀ ਚੰਦ ਦੀ ਬਹੁਤ ਪ੍ਰਸ਼ੰਸਾ ਕੀਤੀ। ਫਿਰ ਇਸੇ ਤਰ੍ਹਾਂ ਦੂਸਰਾ ਘੋੜਾ ਵੀ ਭਾਈ ਬਿਧੀ ਚੰਦ ਜੀ ਨਜੂਮੀ ਬਣ ਕੇ ਲੈ ਕੇ ਆਏ। ਜਦੋਂ ਦੂਜਾ ਘੋੜਾ ਵੀ ਲਿਆ ਕੇ ਉਹਨਾਂ ਨੇ ਗੁਰੂ ਪਾਤਸ਼ਾਹ ਜੀ ਦੇ ਪਾਸ ਪੇਸ਼ ਕੀਤਾ ਨਾ ਜੀ, ਤਾਂ ਸੱਚੇ ਪਾਤਸ਼ਾਹ ਨੇ ਭਾਈ ਬਿਧੀ ਚੰਦ ਨੂੰ ਆਪਣੀ ਛਾਤੀ ਨਾਲ ਲਾਉਂਦਿਆਂ ਕਿਹਾ, ਕਹਿੰਦੇ ਬਿਧੀ ਚੰਦ ਛੀਨਾ ਗੁਰੂ ਕਾ ਸੀਨਾ, ਪ੍ਰੇਮ ਭਗਤ ਲੀਨਾ ਕਦੀ ਕਮੀ ਨਾ। ਸਾਨੂੰ ਵੀ ਭਾਈ ਸਾਹਿਬ ਵਾਂਗੂ ਗੁਰੂ ਦਾ ਹੁਕਮ ਮੰਨਣ ਲਈ ਸਦਾ ਤਿਆਰ ਬਰ ਤਿਆਰ ਰਹਿਣਾ ਚਾਹੀਦਾ ਹੈ। ਅਸੀਂ ਕੋਈ ਕੰਮ ਗੁਰੂ ਪਾਤਸ਼ਾਹ ਜੀ ਦੇ ਲਈ ਜਾਂ ਉਹਨਾਂ ਦੀ ਮਹਿਮਾ ਦੇ ਲਈ, ਉਹਨਾਂ ਦੀ ਵਡਿਆਈ ਦੇ ਲਈ ਜਾਂ ਸਰਬੱਤ ਦੇ ਭਲੇ ਦੇ ਲਈ, ਕਲਿਆਣ ਦੇ ਲਈ ਜੇਕਰ ਸਾਡੀ ਕੋਈ ਸਮਰੱਥਾ ਬਣਦੀ ਹੈ ਜਾਂ ਨਹੀਂ ਵੀ ਬਣਦੀ ਨਾ, ਤਾਂ ਸਾਨੂੰ ਸੱਚੇ ਪਾਤਸ਼ਾਹ ਜੀ ਦੀ ਬਾਣੀ ਦਾ ਹੁਕਮ ਮੰਨਦੇ ਹੋਏ ਉਹਦੀ ਸ਼ੁਰੂਆਤ ਕਰਨੀ ਚਾਹੀਦੀ ਹੈ। ਅੱਗੇ ਅਕਾਲ ਪੁਰਖ ਵਾਹਿਗੁਰੂ ਆਪੇ ਮਿਹਰਾਂ ਭਰਿਆ ਹੱਥ ਸਿਰ 'ਤੇ ਰੱਖ ਕੇ ਤੇ ਥਾਪੜਾ ਦੇ ਕੇ ਸਾਡੇ ਤੋਂ ਸੇਵਾ ਲੈਣੀ ਕਰਦੇ ਨੇ। ਬਸ ਤੁਹਾਡੇ ਅੰਦਰ ਸੱਚੇ ਪਾਤਸ਼ਾਹ ਜੀ ਦੇ ਬਚਨਾਂ ਨੂੰ ਕਮਾਉਣ ਦਾ ਜਜ਼ਬਾ ਹੋਣਾ ਚਾਹੀਦਾ, ਸ਼ਰਧਾ ਹੋਣੀ ਚਾਹੀਦੀ ਆ। ਸਾਰੀ ਜਿਹੜੀ ਖੇਡ ਹੈ ਨਾ ਜੀ, ਉਹ ਪਿਆਰ ਦੀ ਹੈ। ਪਿਆਰ ਦੇ ਨਾਲ ਤੁਸੀਂ ਆਪਣੇ ਗੁਰੂ, ਆਪਣੇ ਪਿਤਾ ਨੂੰ ਪਾ ਸਕਦੇ ਹੋ ਤੇ ਉਹਦੇ ਬਣ ਸਕਦੇ ਹੋ।
ਉਮੀਦ ਕਰਦੇ ਹਾਂ ਕਿ ਜਿਵੇਂ ਭਾਈ ਬਿਧੀ ਚੰਦ ਜੀ ਨੇ ਗੁਰੂ ਪਾਤਸ਼ਾਹ ਜੀ ਦਾ ਹੁਕਮ ਮੰਨਿਆ, ਉਹਨਾਂ ਦੇ ਹੁਕਮ ਨੂੰ ਪੂਰਾ ਵੀ ਕੀਤਾ, ਸੱਚੇ ਪਾਤਸ਼ਾਹ ਸਾਨੂੰ ਵੀ ਗੁਰਬਾਣੀ ਦੇ ਮੁਤਾਬਕ ਚੱਲਣ ਲਈ, ਜੀਵਨ ਜਿਉਣ ਲਈ ਸਮੱਤ ਬਖਸ਼ਣ ਤੇ ਜਿਹੜੇ ਵੀ ਵੀਰ ਭੈਣਾਂ ਇਹ ਵੀਡੀਓ ਸੁਣ ਰਹੇ ਨੇ, ਉਹਨਾਂ ਦੇ ਪਰਿਵਾਰ ਦੇ ਉੱਤੇ ਸੱਚੇ ਪਾਤਸ਼ਾਹ ਮਿਹਰ ਭਰਿਆ ਹੱਥ ਰੱਖੇ। ਵੀਡੀਓ ਚੰਗੀ ਲੱਗੀ ਤਾਂ ਇੱਕ ਵਾਰ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖਿਓ ਤੇ ਅੱਗੇ ਜ਼ਰੂਰ ਸਾਂਝੀ ਕਰਿਓ ਜੀ। ਐਦਾਂ ਦੀਆਂ ਵੀਡੀਓ ਨੂੰ ਸਾਨੂੰ ਸਾਂਝਾ ਕਰਨਾ ਹੀ ਚਾਹੀਦਾ, ਕਿਉਂਕਿ ਤਾਂ ਹੀ ਸਾਡੇ ਸਿੱਖ ਧਰਮ, ਸਾਡੇ ਸਿੱਖ ਗੁਰੂਆਂ ਬਾਰੇ ਸਾਡੇ ਆਉਣ ਵਾਲੀ ਪੀੜ੍ਹੀ ਨੂੰ ਪਤਾ ਲੱਗ ਸਕੇਗਾ। ਹੋਈਆਂ ਭੁੱਲਾਂ ਲਈ ਖਿਮਾ, ਸਾਨੂੰ ਦਿਓ ਇਜਾਜ਼ਤ। ਕੱਲ੍ਹ ਨੂੰ ਇੱਕ ਨਵੀਂ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਪੇਸ਼ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।